ਰੂਪੀ ਜੀ, ਕਿਵੇਂ ਦਾ ਲੱਗ ਰਿਹਾ? ਕਿਉਂਕਿ ਸਾਰਿਆਂ ਨੂੰ ਪਤਾ ਤੁਸੀਂ ਘੱਟ ਬੋਲਦੇ ਹੋ, ਪਰ ਮੂਵੀ 'ਚ ਬਹੁਤ ਸੋਹਣਾ ਬੋਲੇ।
Thank you ਜੀ, thank you.
ਮੈਂ ਕਿਹਾ ਚੱਕ ਤੇ ਫੱਟੇ ਅਨਮੋਲ ਨੇ ਜੀ।
ਕੀ ਬਾਤ ਹੈ ਜੀ। ਸਰ, ਕਿਵੇਂ ਦੀ ਲੱਗੀ?
ਐਂਡ ਕੋਕਾ ਆਤਾ ਯਾਰ, ਦੇਖਣੀ ਚਾਹੀਦੀ ਆ ਸਾਰੇ ਪੰਜਾਬ ਨੂੰ, ਸਾਰੇ ਮਤਲਬ ਬਹੁਤ ਵਧੀਆ ਮੂਵੀ ਆ ਯਾਰ।
ਤੁਹਾਡੀ ਵੀ ਮਾਝੇ ਵਾਲੀ ਬੋਲੀ ਬਾਹਰ ਆਈ।
ਹਾਂ ਬਾਈ, ਪੂਰੀ ਘੈਂਟ ਮੂਵੀ ਆ ਯਾਰ।
ਗਰੇਵਾਲ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਓਕੇ ਰਿਪੋਰਟ।
ਅੱਜ ਤਾਂ ਐਨਕ ਲਾ ਦਿਓ, ਅੱਜ ਲਾਂਬਾ ਲਾ ਦਿਓ ਅੱਜ।
ਨਾ ਐਨਕ ਕਾਹਤੋਂ ਲਹਾਉਣੇ ਹੋ ਤੁਸੀਂ ਮੇਰੀ? ਮੈਨੂੰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ।
ਹਰ ਹਰ ਆਰਟਿਸਟ ਨੇ ਬਹੁਤ ਅੱਛਾ ਕੰਮ ਕੀਤਾ ਹੈ। ਕੋਈ ਇੱਕ ਇੱਕ ਅੱਛਾ ਕਰੇ, ਉਹਦਾ ਨਹੀਂ ਫਾਇਦਾ ਹੁੰਦਾ। ਸਾਰੇ ਆਪਣੀ ਆਪਣੀ ਜਗ੍ਹਾ ਤੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ ਸਾਰਿਆਂ ਨੇ।
ਗਿੱਲ ਸਾਹਿਬ, ਇੱਕ ਡਾਇਲੋਗ ਪਲੀਜ਼ ਹੋ ਜੇ ਕੋਈ ਵੀ।
ਡਾਇਲੋਗ, ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ।
बहुत अच्छी मूवी है, सबको ज़रूर देखनी है। इंस्पायरिंग सी मूवी है, बहुत अच्छा मोटिव है। आजकल हम रिश्ते निभाना भूल जाते हैं और इस मूवी ने बहुत कुछ सिखाया है। टाइम रोटेट करता है, जैसा करोगे वैसा भरोगे।
बहुत बढ़िया सर, बहुत अच्छी मूवी है जी।
ਡਾਇਲੋਗ ਡਿਲੀਵਰੀ ਕਿਵੇਂ ਦੀ ਲੱਗੀ? ਬਹੁਤ ਸਾਰੇ ਡਾਇਲੋਗ ਸੀਗੇ, ਅ, ਸਾਰੇ ਅੜਬ dialogue.
Super super super.
ਬਹੁਤ ਵਧੀਆ ਜੀ, ਬਹੁਤ ਵਧੀਆ। ਖਾਸ ਕਰਕੇ ਜਿਹੜੀ ਮਾਝੇ ਵਾਲੀ ਬੋਲੀ ਦਾ ਜਿਹੜਾ ਉਹਨਾਂ ਨੇ ਐਕਸੈਂਟ ਪਕੜਿਆ ਸੀ, ਬਿਲਕੁਲ ਪਰਫੈਕਟ ਸੀਗਾ। ਆਪਾਂ ਤੇ ਆਮੀਰ ਖਾਨ ਦੀ ਫਿਲਮ 'ਚ ਵੀ ਨੁਕਸ ਕੱਢ ਦਿੰਦੇ ਆ, ਪਰ ਇਹਦੇ ਵਿੱਚ ਕੋਈ ਵੀ ਨੁਕਸ ਨਹੀਂ ਲੱਭਿਆ ਮੈਨੂੰ। ਉਹ ਹਾਲਾਂਕਿ ਉਹ ਬਠਿੰਡਾ ਏਰੀਆ ਦੇ ਨੇ, ਫਿਰ ਵੀ ਉਹਨਾਂ ਨੇ ਮਾਝੇ ਵਾਲੇ ਏਰੀਆ ਦੀ ਜੋ ਲੈਂਗੁਏਜ, ਉਹਨਾਂ ਦੇ ਡਾਇਲੌਗ ਸੀਗੇ, ਡਿਲੀਵਰੀ ਦਿੱਤੀ ਉਹਨਾਂ ਨੇ, ਪਰਫੈਕਟ ਸੀਗੀ।
ਬਾਈ ਜੀ, ਕਿਵੇਂ ਦਾ ਲੱਗ ਰਿਹਾ ਅੱਜ ਸਕਰੀਨ ਤੇ ਦੇਖ ਰਹੇ ਹੋ ਮੂਵੀ?
ਅਰੇ ਯਾਰ, ਬਹੁਤ ਮਜ਼ਾ, ਬਹੁਤ ਮਜ਼ਾ। ਇਹ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਉਦੋਂ ਇੱਕ ਅਲੱਗ ਜ਼ੋਨ 'ਚ ਸ਼ੂਟ ਕੀਤੀ, ਅਸੀਂ ਗਰਮੀਆਂ 'ਚ ਸ਼ੂਟ ਕੀਤੀ, ਬਟ ਉਹ ਜਦੋਂ ਫਿਲਮ ਕਹਿੰਦੇ ਨਾ, ਜਦੋਂ ਜੁੜ ਕੇ ਬਾਹਰ ਆਉਂਦੀ ਹੈ ਤਾਂ ਕਿਆ ਬਾਤ। ਔਰ ਤੁਹਾਨੂੰ ਪਤਾ ਹੀ, ਮੈਂ ਪਹਿਲੇ ਵੀ ਗੀਤ ਐਮ ਪੀ ਥ੍ਰੀ ਦੇ ਬਹੁਤ ਸਾਰੇ ਪ੍ਰੋਜੈਕਟ ਕੀਤੇ ਆ। ਉਹਨਾਂ ਦਾ ਹਰ ਵਾਰ ਦਾ ਇਹ ਹੁੰਦਾ ਕਿ ਕੁਝ ਅਲੱਗ ਲੈ ਕੇ ਆਉਣਾ, ਤਾਂ ਇਸ ਵਾਰੀ ਫੇਰ ਉਹਨਾਂ ਨੇ ਪ੍ਰੂਫ ਕਰ ਦਿੱਤਾ ਕਿ this is something different, right?
ਕਿ ਦਰਸਾਓਗੇ, ਕਿਉਂਕਿ ਤੁਸੀਂ ਉਹ ਸਮਾਂ ਕਿਤੇ ਨਾ ਕਿਤੇ ਯਾਦ ਕਰਦੇ ਹੋ ਕਿ ਤੁਸੀਂ ਸਾਡੇ ਤੋਂ ਜ਼ਿਆਦਾ ਉਸ ਚੀਜ਼ ਨੂੰ ਆਪਣੇ ਤੌਰ ਤੇ ਜਾਣਦੇ ਹੋ।
ਹਾਂਜੀ ਹਾਂ, ਬਿਲਕੁਲ, ਬਹੁਤ ਸੋਹਣੀ ਫਿਲਮ ਆ, ਮੈਨੂੰ ਬਹੁਤ ਸਵਾਦ ਆਇਆ ਫਿਲਮ ਦੇਖ ਕੇ। ਤੇ ਸਭ ਤੋਂ ਖੁਸ਼ੀ ਦੀ ਗੱਲ ਮੇਰੇ ਲਈ ਇਹ ਆ ਕਿ ਸਾਡੀ ਕੁੱਲ ਸਿੱਧੂ, ਉਹਨੇ ਧੁੱਕੀ ਕੱਢਤੀ ਫੜ ਕੇ ਨਾਗਣ ਢਿੱਲੋਂ ਦਾ ਜੋ ਉਹਨੇ ਕਰੈਕਟਰ ਕੀਤਾ। ਇਸ ਤੋਂ ਬਾਅਦ ਉਹਨੂੰ ਬਹੁਤ ਵੱਡੀਆਂ ਫਿਲਮਾਂ ਮਿਲਣਗੀਆਂ, ਲੋਕ ਉਹਨੂੰ ਹੋਰ ਪਸੰਦ ਕਰਨਗੇ, ਉਹਦੀ ਪਛਾਣ ਬਣੂਗੀ। ਔਰ ਧੀਰਜ ਰਜਨ ਭਾਜੀ ਨੂੰ ਔਰ ਗੀਤ ਐਮ ਪੀ ਥ੍ਰੀ ਨੂੰ ਮੈਂ ਮੁਬਾਰਕਾਂ ਦਿੰਦਾ, ਖਾਸ ਕਰਕੇ ਗੁਰਪ੍ਰੀਤ ਭੁੱਲਰ, ਮੇਰਾ ਛੋਟਾ ਵੀਰ।
ਇੱਕ ਇੱਕ ਵਰਡ 'ਚ ਕਿਵੇਂ ਡਿਸਕ੍ਰਾਈਬ ਕਰੋਗੇ ਮੂਵੀ ਨੂੰ, ਇੱਕ ਵਰਡ 'ਚ?
ਅੱਤ।
ਕੀ ਬਾਤ ਹੈ। ਸਿਮਰਨ ਜੀ, ਮੂਵੀ ਦੇਖੀ ਹੈ, ਅਸੀਂ ਅਕਸਰ ਦੇਖਦੇ ਹਾਂ majhaill ਬਾਰਡਰ ਏਰੀਆ ਪੈ ਜਾਂਦਾ, ਬੋਲੀ ਅਲੱਗ ਹੋ ਜਾਂਦੀ ਹੈ, ਤੋਰ ਅਲੱਗ ਹੋ ਜਾਂਦੀ ਹੈ, ਕਲਚਰ ਹੀ ਡਿਫਰੈਂਟ ਹੋ ਜਾਂਦਾ ਹੈ। ਸੋ ਕਿਵੇਂ ਦਾ ਲੱਗਾ ਮੂਵੀ ਦੇਖ ਕੇ?
ਫਿਲਮ ਦੇਖ ਕੇ ਬਹੁਤ ਵਧੀਆ ਲੱਗਿਆ ਜੀ। ਕੁਝ ਅਸੀਂ ਮੈਂ ਇਸ ਫਿਲਮ ਦਾ ਹਿੱਸਾ ਵੀ ਹਾਂ ਤੇ ਇਸ ਫਿਲਮ ਦੇ ਵਿੱਚ ਪੱਗਾਂ ਦਾ ਕੰਮ ਮੇਰੇ ਕੋਲ ਸੀ ਸਾਰਾ ਹੀ। ਹਾਂਜੀ ਹਾਂਜੀ।
dev kharoud ਬਾਈ ਦੇ ਵੀ ਪੱਗ ਦਾ ਕਿਰਦਾਰ ਤੁਸੀਂ?
ਹਾਂਜੀ, ਦੇਵ ਭਾਈ ਦੇ ਭਾਈ ਬੰਨੀ ਆ, ਮੈਂ ਹੀ ਬੰਨੀ ਸੀ ਪੱਗ ਤੋਂ।
ਉਹ ਇੱਕ ਜਦ ਪੁਲਸੀਏ ਦਾ ਕਿਰਦਾਰ ਸੀਗਾ, ਉਹਨਾਂ ਦੇ ਨਾ ਦਸਤਾਰ ਇਸ ਵਾਰ ਇਸ ਤਰ੍ਹਾਂ ਲੱਗ ਰਹੀ ਸੀਗੀ ਕਿ ਉਹਨਾਂ ਦੇ ਫੇਸ ਵਾਸਤੇ ਉਹੀ ਸ਼ੇਪ ਬਣੀ ਹੈ, ਉਹੀ ਇੱਕ ਅ, ਕਿਰਦਾਰ ਜੋ ਨਿਕਲ ਕੇ ਆਉਣਾ ਚਾਹੀਦਾ ਸੀਗਾ ਪੱਗ ਨਾਲ, ਨਿਕਲ ਕੇ ਆਇਆ। ਸੋ ਜਦ ਸੈੱਟ ਤੇ ਸੀਗੇ ਉਦੋਂ ਅ, ਮਝੈਲੀ ਬੋਲੀ ਨਿਕਲ ਕੇ ਸਾਹਮਣੇ ਆਉਂਦੀ ਸੀਗੀ, ਉਦੋਂ ਕੀ ਮਖੌਲ ਹੁੰਦਾ ਸੀਗਾ?
ਅੱਜ ਜਦੋਂ ਆਪਾਂ ਪੱਗ ਦੀ ਗੱਲ ਕਰ ਲੈਂਦੇ ਤੇ ਪੱਗ ਦੇ ਵਿੱਚ ਤੇ ਪਹਿਲਾਂ ਇੱਕ ਦੋ ਵਾਰੀ ਬੰਨੀ ਸੀ ਮੈਂ, ਤੇ ਜਦੋਂ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਟ੍ਰਾਇਲ ਆਪਣਾ ਸਾਰਾ ਲੁੱਕ ਦੱਸੀ ਜਾਂਦੀ ਵੀ ਇੱਦਾਂ ਲੁੱਕ ਰੱਖਣੀ ਆ, ਤੇ ਇੱਕ ਦੋ ਵਾਰੀ ਬੰਨੀ ਸੀ, ਫਿਰ ਦੇ ਭਾਈ ਆਪੇ ਕਹਿੰਦੇ ਸੀ ਕਿ ਪੱਗ ਨਹੀਂ ਅੱਖਾਂ ਤੇ ਨਹੀਂ ਬੰਨਣੀ, ਵੀ ਉੱਪਰ ਹਾਈਟ ਚੱਕ ਕੇ ਬੰਨਾਂਗੇ। ਫਿਰ ਉਦੋਂ ਹਾਈਟ ਚੱਕ ਕੇ ਆਪਾਂ ਲੁੱਕ ਰੱਖੀ ਸੀ ਪੱਗ।
ਵੀਰੇ ਹੁਣਾਂ ਨਾਲ ਗੱਲਬਾਤ ਕਰਦੇ। ਵੀਰੇ, ਕਿਵੇਂ ਲੱਗੀ ਹੈ ਜੀ ਮੂਵੀ?
ਫਿਲਮ ਬੜੀ ਵਧੀਆ ਤੀ ਜੀ, ਬਹੁਤ ਵਧੀਆ ਫਿਲਮ ਤੀ।
ਤੁਸੀਂ ਮਾਲਵੇ ਦੇ ਹੋ ਜੀ?
ਕਿਹੜਾ ਏਰੀਆ ਹੁੰਦਾ ਜੀ ਇਹ?
ਤੁਹਾਡਾ ਤੁਹਾਡਾ ਸ਼ਹਿਰ ਕਿਹੜਾ ਜੀ?
ਮੋਹਾਲੀ।
ਮੋਹਾਲੀ, ਉਹੀ ਇਹ ਪੁਆਧੀ ਵਾਲੀ ਵਾਲੇ ਏਰੀਏ 'ਚ ਵੀ ਆ ਜਾਂਦਾ। ਪਰ ਮਾਝੇ ਦੀ ਜਦੋਂ ਬੋਲੀ ਦੇਖੀ ਮੂਵੀ ਦੇ ਵਿੱਚ, ਡਾਇਲੌਗਸ ਦੇਖੇ, ਉਹ ਲੈਗੇਸੀ ਦੇਖੀ, ਬਾਰਡਰ ਏਰੀਏ ਤੇ ਕਿਵੇਂ ਵਪਾਰ ਹੁੰਦਾ ਸੀਗਾ, ਕਿਵੇਂ ਦਾ ਲੱਗਿਆ ਦੇਖ ਕੇ?
ਦੇਖੋ, ਵਪਾਰ ਜਿਹੜਾ ਹੁੰਦਾ ਹੈ, ਚਲੋ ਉਹ ਤਾਂ ਇੱਕ ਸਟੋਰੀ ਹੋ ਗਈ ਫਿਲਮ ਦੀ ਨਾ ਜਿਵੇਂ, ਪਰ ਫਿਲਮ ਜਿਹੜੀ ਆਪਾਂ ਫਿਲਮ ਨੂੰ ਫਿਲਮ ਦੇ ਤੌਰ ਤੇ ਦੇਖੀਏ ਵੀ ਫਿਲਮ ਦੀ ਡਾਇਰੈਕਸ਼ਨ ਬਹੁਤ ਵਧੀਆ ਤੀ ਜੀ, ਫਿਲਮ 'ਚ ਐਕਟਿੰਗ ਬਹੁਤ ਵਧੀਆ ਤੀ, ਸਾਰੇ ਕਲਾਕਾਰਾਂ ਨੇ ਡਾਇਲੋਗ ਡਾਇਲੋਗ ਤਾਂ ਵਾਹ ਕਮਾਲ, ਮੈਂ ਕਹਿੰਦਾ ਹਰੇਕ ਡਾਇਲੋਗ 'ਤੇ ਤਾੜੀਆਂ ਮਾਰਨ ਨੂੰ ਜੀਅ ਕਰਦਾ ਤਾ ਜੀ, ਇੰਨੇ ਵਧੀਆ ਡਾਇਲੋਗ 'ਤੇ। ਆਪਾਂ ਗੱਲ ਕਰੀਏ ਧੀਰਜ ਕੁਮਾਰ ਰਤਨ ਜੀ ਦੀ ਐਕਟਿੰਗ, ਡਾਇਰੈਕਸ਼ਨ ਸਭ ਕੁਝ ਬਹੁਤ ਵਧੀਆ। ਆਪਣੀ guggu gill ਜੀ ਤਾਂ ਕਮਾਲ ਦੇ ਹੈਗੇ ਹੀ ਆ, ਅਤੇ ਉਹਦੇ ਨਾਲ dev kharoud ਹੋ ਗਿਆ, ਧੀਰਜ ਕੁਮਾਰ ਹੋ ਗਿਆ, ਅਤੇ ਵੱਡਾ ਗਰੇਵਾਲ ਨੇ ਵੀ ਕਾਫੀ ਮਤਲਬ ਰੰਗ ਬੰਨੇ ਉਹਨਾਂ ਨੇ ਵੀ। ਅਤੇ ਬਾਕੀ ਦੇਖੋ, majhaill ਤਾਂ ਇੱਕ ਨਹੀਂ ਵਿਗੜਿਆ, ਮਾਨ ਇੱਥੇ ਤਾਂ ਸਾਰੇ ਹੀ ਵਿਗੜੇ ਪਏ ਆ। ਮੈਂ ਤਾਂ ਕਹਿੰਦਾ ਇੱਕ ਵਾਰ ਵਿਗੜੇ ਹੋਏ ਮਝੈਲਾਂ ਨੂੰ ਦੇਖਣ ਜ਼ਰੂਰ ਆਓ ਇਕੱਤੀ ਤਰੀਕ ਸਿਨੇਮਾ।
ਅੱਛਾ, ਗੱਗੂ ਬਾਈ ਦਾ ਨਾ ਇੱਕ ਜਦ ਪਹਿਲੇ ਵਾਲਾ ਦੌਰ ਸੀਗਾ ਤਾਂ ਸਾਰੇ ਯਾਦ ਕਰਦੇ ਸੀਗੇ ਕਿ ਬਸ ਦੋ ਨਾਮ ਸੀਗੇ, ਯੋਗਰਾਜ ਜਾਂ guggu gill. ਹੁਣ guggu gill ਬਾਈ ਦੀ dev kharoud ਬਾਈ ਨਾਲ ਕੈਮਿਸਟਰੀ ਕਿਵੇਂ ਦੀ ਲੱਗੀ ਹੈ?
ਨਹੀਂ, ਬੜੀ ਵਧੀਆ ਤੇ ਜੀ, ਇਹਨਾਂ ਦੀ ਲੁੱਕ ਵਾਈਜ਼ ਦੋਨੋਂ ਵਧੀਆ ਲੱਗਦੇ ਆ ਸਕਰੀਨ ਦੇ ਉੱਪਰ, ਬਾਡੀ ਵੱਲੋਂ ਦੋਨੋਂ ਵਧੀਆ ਲੱਗਦੇ ਆ, ਤੇ ਐਕਟਿੰਗ ਦੇਖੋ, ਕੋਈ ਇਹਨਾਂ ਦੀ ਪਹਿਲੀ ਫਿਲਮ ਤਾਂ ਹੈ ਨਹੀਂ ਜੀ, ਇਹ ਕਾਫੀ ਫਿਲਮਾਂ ਹੁਣ ਤੱਕ ਆ ਚੁੱਕੀਆਂ, ਹੁਣ ਤੱਕ ਆਪਣਾ ਲੋਹਾ ਮਨਵਾ ਚੁੱਕੇ ਆ, ਤੇ ਅੱਗੇ ਨੂੰ ਵੀ ਉਹਨਾਂ ਦੀ ਐਕਟਿੰਗ ਦੀ ਜਿਹੜੀ ਹੈ ਕਿ ਮੇਰਾ ਖਿਆਲ ਦੌਰ ਕਦੇ ਖਤਮ ਨਹੀਂ ਹੋਏਗਾ ਜੀ।
ਅਸੀਂ ਅਸੀਂ ਅਕਸਰ ਦੇਖਦੇ ਹਾਂ ਨਾ roopigill ਕਾਫੀ ਘੱਟ ਬੋਲਦੇ ਆ, ਪਰ ਉਹਨਾਂ ਨੂੰ ਇੱਕ ਮਝੈਲਨ ਪੁਲਿਸ ਦਾ ਰੋਲ ਦਿੱਤਾ ਗਿਆ ਮੂਵੀ ਦੇ ਵਿੱਚ, ਉਹ ਕਿਵੇਂ ਦਾ ਲੱਗਿਆ ਜੀ?
ਬੜਾ ਵਧੀਆ ਲੱਗਿਆ ਜੀ ਉਹ majhaill ਲੁੱਕ ਵਿੱਚ ਸੋਹਣੇ।
ਹੋਰ ਗੱਲਬਾਤ ਕਰ ਹਰਮਨ ਵੀਰੇ, ਬਹੁਤ ਬਹੁਤ ਵਧੀਆ ਕਿਰਦਾਰ ਲੱਗਾ ਤੁਹਾਡਾ। ਰੂਪੀ ਜੀ, ਕਿਵੇਂ ਦਾ ਲੱਗ ਰਿਹਾ? ਕਿਉਂਕਿ ਸਾਰਿਆਂ ਨੂੰ ਪਤਾ ਤੁਸੀਂ ਘੱਟ ਬੋਲਦੇ, ਪਰ ਮੂਵੀ 'ਚ ਬਹੁਤ ਸੋਹਣਾ ਬੋਲੇ।
Thank you ਜੀ, thank you.
ਸੋ ਅੜਬ ਇੱਕ ਰੋਲ ਦੇਖਣ ਨੂੰ ਮਿਲਿਆ, ਅਸੀਂ ਅਕਸਰ ਦੇਖਦੇ ਹਾਂ majhaill ਦਾ ਜਿਹੜਾ ਅ, ਕਿਰਦਾਰ, ਡਾਇਲੋਗ ਕਾਫੀ ਫੇਮਸ ਹੋਇਆ। ਕਿਵੇਂ ਦੀ ਲੱਗੀ ਵੀਰੇ? ਕਿਵੇਂ ਦੀ
ਮੈਂ ਕਿਹਾ ਚੱਕ ਤੇ ਫੱਟੇ ਅਨਮੋਲ ਨੇ ਜੀ।
ਸਰ, ਕਿਵੇਂ ਦੀ ਲੱਗੀ?
ਐਂਡ ਕੋਕਾ ਆਤਾ ਯਾਰ, ਦੇਖਣੀ ਚਾਹੀਦੀ ਆ ਸਾਰੇ ਪੰਜਾਬ ਨੂੰ, ਸਾਰੇ ਮਤਲਬ ਬਹੁਤ ਵਧੀਆ ਮੂਵੀ ਆ ਯਾਰ।
ਤੁਹਾਡੀ ਵੀ ਮਾਝੇ ਵਾਲੀ ਬੋਲੀ ਬਾਹਰ ਆਈ।
ਹਾਂ ਬਾਈ, ਪੂਰੀ ਘੈਂਟ ਮੂਵੀ ਆ ਯਾਰ।
ਗਰੇਵਾਲ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਓਕੇ ਰਿਪੋਰਟ।
ਅੱਜ ਤਾਂ ਐਨਕ ਲਾ ਦਿਓ, ਅੱਜ ਲਾਂਬਾ ਲਾ ਦਿਓ ਅੱਜ।
ਨਾ ਐਨਕ ਕਾਹਤੋਂ ਲਹਾਉਣੇ ਹੋ ਤੁਸੀਂ ਮੇਰੀ? ਮੈਨੂੰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ।
ਮਾਝੇ ਵਾਲੇ ਅੱਖ ਲਗੋ ਕੇ ਲੰਘਦੇ ਨੇ ਨਾ, ਤਾਂ ਕਰਕੇ।
ਮੈਂ ਮਾਝੇ ਵਾਲਾ ਨਹੀਂ ਭਰਾਵਾ, ਮੈਂ ਤਾਂ ਮਲਵਈ ਆ, ਫਿਲਮ 'ਚ ਵੀ ਊਂ ਵੀ ਮਲਵਈ ਆ।
guggu gill ਸਾਹਿਬ ਇੱਥੇ ਨੇ।
ਹਰ ਹਰ ਆਰਟਿਸਟ ਨੇ ਬਹੁਤ ਅੱਛਾ ਕੰਮ ਕੀਤਾ ਹੈ। ਕੋਈ ਇੱਕ ਇੱਕ ਅੱਛਾ ਕਰੇ ਉਹਦਾ ਨਹੀਂ ਫਾਇਦਾ ਹੁੰਦਾ, ਸਾਰੇ ਆਪਣੀ ਆਪਣੀ ਜਗ੍ਹਾ ਤੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ ਸਾਰਿਆਂ ਨੇ।
ਗਿੱਲ ਸਾਹਿਬ, ਇੱਕ ਡਾਇਲੋਗ ਪਲੀਜ਼ ਹੋ ਜੇ ਕੋਈ ਵੀ।
ਡਾਇਲੋਗ, ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ।
ਸੋ ਅ, ਕਿਵੇਂ ਦੀ ਲੱਗੀ ਮੂਵੀ ਸਰ?
ਬਹੁਤ ਵਧੀਆ।
ਬਹੁਤ ਵਧੀਆ ਸਰ। ਕਿਵੇਂ ਦੀ ਲੱਗੀ?
ਬਹੁਤ ਵਧੀਆ।
ਕਿੰਨੀ ਰੇਟਿੰਗ
ਮੈਂ ਕਹਿ ਰਹੀ ਹਾਂ ਨਾ, ten of hundred.
ten out of ten.
Ten, five out of
five out of ten ਮਿਲ ਰਹੀ। ਅਹ, ਕਿਵੇਂ ਦੀ ਲੱਗੀ?
बहुत अच्छी मूवी है, सबको ज़रूर देखनी है। इंस्पायरिंग सी मूवी है, बहुत अच्छा मोटिव है। आजकल हम रिश्ते निभाना भूल जाते हैं और इस मूवी ने बहुत कुछ सिखाया है। टाइम रोटेट करता है, जैसा करोगे वैसा भरोगे। तो सबने जाना है majhaill देखने, it's awesome.
लगता है मिर- मिर्जापुर की गद्दी के जो शोर था, माझे की गद्दी का भी शोर हो गया।
हाँ, माझे की गद्दी का शोर हो रहा है और मस्त मूवी है, प्रॉपर हिट जाएगी, सुपर हिट मूवी जाने वाली।
कितनी रेटिंग दोगे?
बहुत अच्छी मूवी है जी।
टेन में से नाइन रेटिंग पूरी।
ਕਿਵੇਂ ਦੀ ਲੱਗੀ ਮੂਵੀ ਸਰ?
बहुत बढ़िया सर, बहुत अच्छी मूवी है जी।
ਡਾਇਲੌਗ ਡਿਲੀਵਰੀ ਕਿਵੇਂ ਦੀ ਲੱਗੀ? ਬਹੁਤ ਸਾਰੇ ਡਾਇਲੌਗ ਸੀਗੇ, ਅ, ਸਾਰੇ ਅੜਬ ਡਾਇਲੌਗ।
Super super super.
ਬਿਲਕੁਲ, ਕਿਵੇਂ ਦੀ ਲੱਗੀ ਬਾਈ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਮੂਵੀ ਆ। ਸਾਰੇ ਜਾਓ ਦੇਖਣੇ majhaill ਮੂਵੀ, ਥਰਟੀ ਫਸਟ ਕੋ ਰਿਲੀਜ਼ ਹੋ ਰਹੀ ਹੈ, ਬਹੁਤ ਵਧੀਆ ਮੂਵੀ ਆ।
ਹੋਰ ਗੱਲਬਾਤ ਕਰਦੇ ਆ, ਕਿਵੇਂ ਦੀ ਲੱਗੀ ਭਾਜੀ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਖਾਸ ਕਰਕੇ ਜਿਹੜੀ ਮਾਝੇ ਵਾਲੀ ਬੋਲੀ ਦਾ ਜਿਹੜਾ ਉਹਨਾਂ ਨੇ ਐਕਸੈਂਟ ਪਕੜਿਆ ਸੀ, ਬਿਲਕੁਲ ਪਰਫੈਕਟ ਸੀਗਾ। ਆਪਾਂ ਤੇ ਆਮੀਰ ਖਾਨ ਦੀ ਫਿਲਮ 'ਚ ਵੀ ਨੁਕਸ ਕੱਢ ਦਿੰਦੇ ਆ, ਪਰ ਇਹਦੇ ਵਿੱਚ ਕੋਈ ਵੀ ਨੁਕਸ ਨਹੀਂ ਲੱਭਿਆ ਮੈਨੂੰ।
guggu gill ਸਾਹਿਬ ਕਾਫੀ ਦੇਰ ਬਾਅਦ ਇਸ ਤਰੀਕੇ ਦਿਖੇ।
ਹਾਂ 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 ਬਹੁਤ ਵਧੀਆ। ਉਹਨਾਂ ਨੇ ਵੀ ਐਕਸੈਂਟ ਪ੍ਰੋਪਰ, ਹਾਲਾਂਕਿ ਉਹ ਬਠਿੰਡਾ ਏਰੀਆ ਦੇ ਨੇ, ਫਿਰ ਵੀ ਉਹਨਾਂ ਨੇ ਮਾਝੇ ਵਾਲੇ ਏਰੀਆ ਦੀ ਜੋ ਲੈਂਗੁਏਜ, ਉਹਨਾਂ ਦੇ ਡਾਇਲੌਗ ਸੀਗੇ, ਡਿਲੀਵਰੀ ਦਿੱਤੀ ਉਹਨਾਂ ਨੇ, ਪਰਫੈਕਟ ਸੀਗੇ।
ਬਾਈ ਜੀ, ਕਿਵੇਂ ਦਾ ਲੱਗ ਰਿਹਾ ਅੱਜ ਸਕਰੀਨ ਤੇ ਦੇਖ ਰਹੇ ਹੋ ਮੂਵੀ?
ਅਰੇ ਯਾਰ, ਬਹੁਤ ਮਜ਼ਾ, ਬਹੁਤ ਮਜ਼ਾ। ਇਹ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਉਦੋਂ ਇੱਕ ਅਲੱਗ ਜ਼ੋਨ 'ਚ ਸ਼ੂਟ ਕੀਤੀ, ਅਸੀਂ ਗਰਮੀਆਂ 'ਚ ਸ਼ੂਟ ਕੀਤੀ, ਬਟ ਉਹ ਜਦੋਂ ਫਿਲਮ ਕਹਿੰਦੇ ਨਾ, ਜਦੋਂ ਜੁੜ ਕੇ ਬਾਹਰ ਆਉਂਦੀ ਹੈ ਤਾਂ ਕਿਆ ਬਾਤ। ਔਰ ਤੁਹਾਨੂੰ ਪਤਾ ਹੀ, ਮੈਂ ਪਹਿਲੇ ਵੀ ਗੀਤ ਐਮ ਪੀ ਥ੍ਰੀ ਦੇ ਬਹੁਤ ਸਾਰੇ ਪ੍ਰੋਜੈਕਟ ਕੀਤੇ ਆ, ਉਹਨਾਂ ਦਾ ਹਰ ਵਾਰ ਦਾ ਇਹ ਹੁੰਦਾ ਕਿ ਕੁਝ ਅਲੱਗ ਲੈ ਕੇ ਆਉਣਾ, ਤਾਂ ਇਸ ਵਾਰੀ ਫੇਰ ਉਹਨਾਂ ਨੇ ਪ੍ਰੂਫ ਕਰ ਦਿੱਤਾ ਕਿ this is something different, right? ਤੇ ਉਤੋਂ ਧੀਰਜ ਭਾਜੀ, ਤੁਹਾਨੂੰ ਪਤਾ ਡਾਇਰੈਕਸ਼ਨ ਦੇ ਮਸਲੇ 'ਚ ਤਾਂ ਇੱਕ ਨੰਬਰ, ਇੱਕ ਨੰਬਰ ਹੈ ਨਾ। ਤੇ ਡਾਇਲੌਗਸ ਦੇਖ ਲਓ ਤੁਸੀਂ, ਦੇਵ ਬਾਈ ਸੁਪਰਬ ਐਕਟਰ, ਉਹ ਹੱਥ ਨਹੀਂ ਫੜ ਸਕਦਾ। ਮਾਰਕ ਰੰਧਾਵਾ ਜਿਹੜਾ ਕਿ ਅ, ਜਿਨ੍ਹਾਂ ਨੂੰ ਅਸੀਂ ਦੇਖਿਆ ਹੈ ਨਾ, ਕਿਆ ਮਤਲਬ ਇੱਕ ਕਲੈਕਟਿਵਲੀ ਸਾਰੇ ਜਿੰਨੇ ਵੀ ਐਕਟਰ ਸੀਗੇ, ਵਿਦ ਡਾਇਲੌਗਸ, ਗਾਣੇ, ਉਹ ਇੱਕ ਕੰਪਲੀਟ ਪੈਕੇਜ ਹੁੰਦਾ ਨਾ ਜਿਹੜਾ, ਉਹ ਸੀ। ਮੈਨੂੰ ਤਾਂ
ਕੈਮਿਸਟਰੀ ਵੱਡੇ ਗਰੇਵਾਲ ਬਾਈ ਨਾਲ ਕਾਫੀ ਜੁੜਦੀ ਆ, ਇਸ ਵਾਰ ਵੀ ਕਾਫੀ ਨਿਆਰੇ ਆਏ।
ਉਹ ਸਾਡੀ ਤਾਂ ਆਫ ਆਫ ਸਕਰੀਨ ਵੀ ਤੇ ਔਨ ਸਕਰੀਨ ਵੀ ਅਸੀਂ ਫੁੱਲ ਮਸਤੀ ਕਰਦੇ ਆਂ, ਤੇ ਬਸ ਉਹ ਮਸਤੀ ਮਸਤੀ ਦੇ ਵਿੱਚ ਹੀ ਫਿਲਮ ਕੀਤੀ ਆ।
ਪਰ ਗਾਣੇ 'ਚ ਵੀ ਸਪਰੇਟਾ ਦੇ ਗਏ ਸੀ।
ਉਹ ਮੇਰਾ ਉੱਦਾਂ ਵੀ ਹਿਸਾਬ ਕਿਤਾਬ ਉਹਦੇ ਨਾਲ ਚੱਲਦਾ ਰਹਿੰਦਾ ਵਾ ਕਿ ਯਾਰ ਉਹ ਕੋਈ ਨਾ ਕੋਈ ਪੰਗਾ ਖੜਾ ਕਰਦਾ ਰਹਿੰਦਾ ਮੇਰੇ ਲਈ।
ਅੱਛਾ, ਕਿਸੇ ਨੂੰ ਰਾਜ ਨਹੀਂ ਪਤਾ, ਤੁਹਾਨੂੰ ਪਤਾ ਹੈਗਾ ਕਿਉਂਕਿ ਤੁਸੀਂ ਵੱਡੇ ਗਰੇਵਾਲ ਬਾਈ ਨਾਲ ਜ਼ਿਆਦਾ ਰਹਿੰਦੇ ਹੋ। ਐਨਕ ਕਿਉਂ ਨਹੀਂ ਲਾਉਂਦੇ ਹੋ?
ਕਿੱਥੇ ਐਨਕ ਕਿਉਂ ਨਹੀਂ ਲਾਉਂਦੇ ਯਾਰ? ਉਹਦੇ ਕੋਲ ਹੈਗੀਆਂ, ਤੂੰ ਕਿਉਂ ਲਾਂਦਾ ਕਿਉਂ ਨਹੀਂ? ਤੂੰ ਤੇਰੇ ਕੋਲ ਨਹੀਂ ਹੈਗੀਆਂ।
ਕੀ ਬਾਤ ਹੈ। ਸੋ ਬਹੁਤ ਵਧੀਆ ਵੀਰੇ, ਬਹੁਤ ਵਧੀਆ।
Thank you,
ਸੋ ਇਹ ਮੂਵੀ ਦੇ ਕਿਰਦਾਰਾਂ ਦੀ ਗੱਲ ਕਰਦੇ ਆ ਤਾਂ ਇੱਕ ਵਾਰ ਜੇ ਕਿਤੇ ਰੇਟਿੰਗ ਦੀ ਗੱਲ ਕਰਦੇ ਆ ਤਾਂ ਦਸ ਆਊਟ ਆਫ ਦਸ ਨਿਕਲ ਕੇ ਆ ਰਹੀ ਹੈ ਮੂਵੀ, ਕਿਉਂਕਿ ਜੋ ਡਾਇਲੌਗ ਸੀਗੇ, ਜੋ ਇੱਕ ਡਾਇਰੈਕਸ਼ਨ ਕੀਤੀ ਗਈ ਆ ਉਹ ਧੀਰਜ ਕੇਦਾਰਨਾਥ ਜੀ ਵੱਲੋਂ, ਉਹ ਇੱਕ ਪਰਫੈਕਸ਼ਨ ਨਿਕਲ ਕੇ ਸਾਹਮਣੇ ਆਈ ਹੈ। ਸੋ ਜਿਸ ਤਰੀਕੇ ਮੂਵੀਜ਼ ਦੇ ਵਿੱਚ ਡਾਇਲੌਗ ਸੀਗੇ, ਉਹ ਕਿਤੇ ਨਾ ਕਿਤੇ ਮਾਝੇ ਦੀ ਅ, ਖੂਬਸੂਰਤੀ ਨੂੰ ਦਰਸਾਉਂਦੇ ਸੀਗੇ। ਗੱਲਬਾਤ ਕਰਦੇ ਹਾਂ ਕਿਸ ਤਰੀਕੇ ਲੱਗ ਰਹੀ ਹੈ।
ਅਹ ਕਿਵੇਂ ਦੀ ਲੱਗੀ ਬਾਈ ਜੀ ਮੂਵੀ?
ਮੇਰੇ ਤੇ ਕਰਦੀ ਮੂਵੀ ਜੀ।
ਕਿਵੇਂ ਦੀ ਲੱਗੀ ਮੈਂ ਮੂਵੀ? ਸੋ ਗੱਲਬਾਤ ਕਰਦੇ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਦੀ ਲੱਗੀ ਵੀਰੇ ਮੂਵੀ?
ਸਿਰਾ ਸਿਰਾ ਬਾਈ, ਬਹੁਤ
ਸਿਰਾ ਲੱਗੀ। ਮਝੈਲਾਂ ਦੀ ਬੋਲੀ ਦੇਖ ਗਈ, ਇੱਕ ਤਾਂ ਲੈਗੇਸੀ ਦੇਖ ਰਹੀ ਹੈ।
ਬੈਸਟ ਫਿਲਮ ਲੱਗੀ ਯਾਰ, ਬਹੁਤ ਘੈਂਟ ਸੱਚੀ।
guggu gill ਸਾਹਿਬ ਦੇ ਡਾਇਲੌਗ ਬੜੇ ਸੀਗੇ ਵੀਰੇ।
ਐਂਡ ਐਂਡ ਕੰਮ ਯਾਰ,
ਭਾਜੀ, ਅੱਛਾ, ਜੋੜੀ ਕਿੱਦਾਂ ਦੀ ਲੱਗੀ? ਬੜੀ ਦੋ ਧਾਕੜ ਐਕਟਰ ਇੱਕੋ ਪਰਦੇ ਦੇ ਉੱਤੇ।
ਬਹੁਤ ਘੈਂਟ ਲੱਗੀ ਯਾਰ ਮੈਨੂੰ ਤਾਂ ਬਹੁਤ ਫਿਲਮ। ਮਤਲਬ ਮੈਂ ਕਿੰਨੇ ਚਿਰ ਬਾਅਦ ਮੈਨੂੰ ਕੋਈ ਇਹੋ ਜਿਹੀ ਫਿਲਮ ਲੱਗੀ ਜਿਹੜੀ ਮੈਨੂੰ ਲੱਗਦਾ ਮੈਂ ਬਾਰ ਬਾਰ ਤਿੰਨ ਚਾਰ ਵਾਰੀ ਦੇਖੂ ਮੈਂ ਘੱਟੋ ਘੱਟ, ਮੈਨੂੰ ਲੱਗਦਾ। ਹਾਂ, ਇਹ ਤੋਂ ਪਹਿਲਾਂ ਮਿੱਟੀ ਫਿਲਮ ਦੇਖੀ ਸੀ ਮੈਂ ਪੰਜ ਵਾਰੀ, ਹਾਂ ਹੁਣ ਮੈਂ ਇਹ ਦੇਖੂੰਗਾ, ਐਡੀ ਘੈਂਟ।
ਅੱਛਾ, ਲੱਗਦਾ ਵੀਰੇ ਕਿ ਬਾਲੀਵੁੱਡ ਨੂੰ ਮਾਤ ਪਾ ਰਿਹਾ ਹੁਣ ਪੰਜਾਬੀ ਸਿਨੇਮਾ ਹੌਲੀ ਹੌਲੀ?
ਯਾਰ ਕਾਹ ਤੋਂ ਆਪਾਂ ਕਿਸੇ ਨਾਲ ਮੁਕਾਬਲੇ ਕਰਨੇ ਆ, ਆਪਣੀ ਆਪਦੀ ਚੀਜ਼ ਘੈਂਟ ਆ ਬਸ, ਇੰਨੀ ਇੰਨੀ ਚੀਜ਼ ਵੱਡੀ ਆ ਬਸ। ਪਤਾ ਕੀ ਚੱਕਰ ਹੈ, ਚੱਲ ਬਾਲੀਵੁੱਡ ਵੀ ਆਪਣਾ ਹੀ ਆ, ਬਸ ਇਹ ਆ ਵੀ ਆਪਣੀ ਚੀਜ਼ ਵਧੀਆ ਹੋਣੀ ਚਾਹੀਦੀ ਆ।
ਅੱਛਾ, ਗੁੱਗੂ ਭਾਜੀ ਤੇ dev kharoud ਲਈ ਕੋਈ ਦੋ ਸ਼ਬਦ ਉਹਨਾਂ ਦੀ ਤਾਰੀਫ ਦੇ ਅੰਦਰ।
ਹਾਂ ਵੀ ਯਾਰ ਐਦੂ ਸੋਹਣਾ ਕੁਛ ਹੋ ਹੀ ਨਹੀਂ ਸਕਦਾ, ਐਡਾ ਘੈਂਟ ਗੁੱਗੂ ਬਾਈ ਤਾਂ। ਮਤਲਬ ਮੈਨੂੰ ਲੱਗਦਾ ਵੀ ਜੇ ਮੈਂ ਕਹਾਂ ਵੀ ਜੇ ਮੈਂ ਮਹਾਰਾਜ ਕਰੇ ਜੇ ਮੈਂ ਇਹ ਸੱਠ ਸਾਲ ਤੱਕ, ਪੈਂਹਠ ਸਾਲ ਤੱਕ, ਸੱਤਰ ਸਾਲ ਤੱਕ ਕੰਮ ਕਰਾਂ, ਤਾਂ ਮੈਂ ਚਾਹੁੰਦਾ ਵੀ ਮੇਰੀ ਆਹ ਮੇਰਾ ਏਜ, ਮੇਰਾ ਮੇਰਾ ਮਾਹੌਲ ਚੱਲ ਗੁੱਗੂ ਬਾਈ ਵਰਗਾ ਹੋਣਾ ਚਾਹੀਦਾ।
ਕੀ ਬਾਤ ਹੈ।
ਹਾਂ,
ਇੱਕ ਤੌਰ ਤੇ ਉਹਨਾਂ ਦੇ ਮੁੱਛ ਨੂੰ ਵੱਟ ਦੇ ਦਿੱਤਾ।
ਤੂੰ ਐਦੂ ਸੋਹਣਾ ਪੰਜਾਬੀ ਨਹੀਂ ਮੈਂ ਦੇਖਿਆ ਕਦੇ ਯਾਰ।
ਕੀ ਬਾਤ ਹੈ, ਧੰਨਵਾਦ ਵੀਰੇ।
ਬਾਬਾ thank you.
ਸੋ।